ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-44, ਆਓ ਸੁਣਦੇ ਹਾਂ। ਪਿਆਰੇ ਵੀਰੋ ਤੇ ਭੈਣੋ, ਅਜੋਕੇ ਸੰਸਾਰ, ਪਰ ਖਾਸ ਤੌਰ ਤੇ ਭਾਰਤ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਮਨ ਵਿੱਚੋਂ ਆਵਾਜ਼ ਉੱਠੀ ਹੈ ਕਿ ਵਾਹਿਗੁਰੂ ਜੀ ਅੱਗੇ ਬੇਨਤੀ ਗੁਰੂ ਅਮਰਦਾਸ ਜੀ ਦੇ ਇਸ ਸ਼ਬਦ ਦੁਆਰਾ ਕਰੀਏ, ਜੋ ਬੜਾ ਢੁਕਵਾਂ ਹੈ ਅਜੋਕੀ ਜ਼ਿੰਦਗੀ ਵਿੱਚ ਠੰਡ ਪਾਉਣ ਲਈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੈ ਉਬਾਰ। ਸਤਿਗੁਰ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ, ਨਾਨਕ ਅਵਰ ਨਾ ਸੂਝਈ ਹਰਿ ਬਿਨ ਬਖਸ਼ਣਹਾਰ। ਆਓ ਮਿਲ ਕੇ ਵਾਹਿਗੁਰੂ ਅੱਗੇ ਪਿਆਰ ਤੇ ਨਿਮਰਤਾ ਸਹਿਤ ਬੇਨਤੀ ਤੇ ਵਿਚਾਰ ਕਰਦੇ ਹਾਂ। ਅੱਜ ਸੰਸਾਰ ਦੇ ਤੇ ਭਾਰਤ ਦੇ ਬੁੱਧੀਜੀਵੀ ਜਾਂ ਸੱਚ ਨੂੰ ਪਿਆਰ ਕਰਨ ਵਾਲੇ ਲੋਕ ਚਿੰਤਿਤ ਹਨ ਕਿ ਸੰਸਾਰ ਜੋ ਹੰਕਾਰ ਦੀ ਅੱਗ ਵਿੱਚ ਜਲ ਰਿਹਾ ਹੈ, ਖੁਦਗਰਜ਼ ਹੋਇਆ ਬੈਠਾ ਹੈ, ਸੱਚੇ ਈਸ਼ਵਰ ਦੀ ਹੋਂਦ ਤੋਂ ਬੇਫਿਕਰ ਹੋ ਕੇ ਜਾਂ ਲਾਪਰਵਾਹ ਹੋ ਕੇ ਨਿਡਰਤਾ ਨਾਲ ਪਾਪ ਤੇ ਪਾਪ ਕਰੀ ਜਾ ਰਿਹਾ ਹੈ। ਚਾਹੇ ਰਾਜਨੀਤਿਕ ਲੋਕ ਹਨ, ਚਾਹੇ ਅਮੀਰ ਲੋਕ, ਸਾਰੇ ਇਸ ਬਲਦੀ ਅੱਗ ਵਿੱਚ ਆਪਣੇ-ਆਪਣੇ ਹਿੱਸੇ ਦਾ ਤੇਲ ਪਾਈ ਜਾ ਰਹੇ ਹਨ। ਪਤਾ ਨਹੀਂ ਕਦੋਂ ਕਿਸ ਵੇਲੇ ਕੋਈ ਮਹਾਨ ਵਿਸਫੋਟ ਹੋ ਜਾਵੇ। ਆਓ ਆਪਾਂ ਸਾਰੇ ਨਿਮਰਤਾ ਸਹਿਤ ਵਾਹਿਗੁਰੂ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਸ੍ਰਿਸ਼ਟੀ ਤੇ ਸਭ ਦੇ ਹਿਰਦਿਆਂ ਨੂੰ ਠਾਰ ਦਿਓ, ਜੋ ਹੰਕਾਰ ਦੀ ਅੱਗ ਵਿੱਚ ਜਲ ਰਹੇ ਹਨ। ਆਪ ਸਮਰੱਥ ਹੋ, ਸਭ ਕੁਝ ਕਰ ਸਕਦੇ ਹੋ। ਗੁਰੂ ਅਮਰਦਾਸ ਜੀ ਆਪ ਦੇ ਹਜ਼ੂਰ ਇਸ ਸ਼ਬਦ ਰਾਹੀਂ ਬੇਨਤੀ ਕਰ ਰਹੇ ਹਨ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੈ ਉਬਾਰ। ਸਤਿਗੁਰ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ, ਨਾਨਕ ਅਵਰ ਨਾ ਸੂਝਈ ਹਰਿ ਬਿਨ ਬਖਸ਼ਣਹਾਰ। ਭਾਵ ਅਰਥ: ਸੱਚੇ ਪਾਤਸ਼ਾਹ ਵਾਹਿਗੁਰੂ ਜੀਓ, ਆਪ ਆਪਣੀ ਕਿਰਪਾ ਸਦਕਾ ਜਿਹੜਾ ਇਹ ਸੰਸਾਰ ਦਾ ਹਉਮੈ, ਦਵੈਸ਼ ਤੇ ਲੋਭ ਦੀ ਅੱਗ ਵਿੱਚ ਇਸ ਵਕਤ ਜਲ ਰਿਹਾ ਹੈ, ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ ਜੀਓ, ਆਪ ਜਾਣੀ ਜਾਣ ਹੋ, ਸਰਬ ਸ਼ਕਤੀਮਾਨ ਹੋ। ਕਿਸੇ ਵੀ ਤਰੀਕੇ ਨਾਲ ਇਸ ਸੰਸਾਰ ਵਿੱਚ ਠੰਡ ਪਾ ਸਕਦੇ ਹੋ, ਬਚਾ ਸਕਦੇ ਹੋ, ਬਚਾ ਲਵੋ। ਈਸ਼ਵਰ ਸਰਬ ਵਿਆਪਕ ਹੈ। ਸਾਰੇ ਲੋਕਾਂ ਦੇ ਵਿੱਚ, ਜਿਹੜੇ ਪਾਪ ਕਰ ਰਹੇ ਹਨ ਤੇ ਜਿਹੜੇ ਸਹਿ ਰਹੇ ਹਨ, ਜਿਹੜੇ ਆਪਣੇ ਭਵਿੱਖ ਲਈ ਚਿੰਤਿਤ ਹਨ, ਉਹਨਾਂ ਸਾਰਿਆਂ ਨੂੰ ਪ੍ਰਭੂ ਸੁਮੱਤ ਬਖਸ਼ ਦੇਵੇਗਾ ਤੇ ਸਭ ਠੀਕ ਹੋ ਜਾਵੇਗਾ। ਜੇਕਰ ਅਸੀਂ ਸਾਰੇ ਉਸ ਮਹਾਨ ਈਸ਼ਵਰ ਅੱਗੇ ਰੋਜ਼ਾਨਾ ਹਰ ਵੇਲੇ ਅਰਦਾਸਾਂ ਕਰੀਏ, ਅਰਜ਼ੋਈਆਂ ਕਰੀਏ, ਤਾਂ ਸਭ ਸ਼ਾਂਤ ਹੋ ਜਾਵੇਗਾ। ਜ਼ਰੂਰਤ ਹੈ ਪ੍ਰਭੂ ਕਿਰਪਾ ਦੀ, ਉਹ ਸਾਨੂੰ ਮਿਲ ਜਾਵੇਗੀ। ਅਸੀਂ ਲੋਕ ਜੋ ਇਹ ਚਾਹੁੰਦੇ ਹਾਂ ਕਿ ਸਭ ਠੀਕ ਹੋ ਜਾਵੇ, ਜੋ ਹਉਮੈ ਦੀ ਅੱਗ ਲੱਗੀ ਪਈ ਹੈ ਨੂੰ ਠੰਡ ਪੈ ਜਾਵੇ, ਤਾਂ ਪ੍ਰਭੂ ਨੂੰ ਯਾਦ ਕਰੀਏ, ਉਸ ਦੀ ਸਿਫਤ ਸਲਾਹ ਕਰੀਏ, ਬਾਣੀ ਨੂੰ ਵੱਧ ਤੋਂ ਵੱਧ ਪੜ੍ਹੀਏ, ਸਿਮਰਨ ਵੱਧ ਤੋਂ ਵੱਧ ਕਰੀਏ, ਤਾਂ ਸਾਡੇ ਮਨਾਂ ਵਿੱਚ ਵੀ ਸ਼ਾਂਤੀ ਆਉਣ ਲੱਗ ਪਵੇਗੀ, ਥੋੜ੍ਹੀ ਨਿਡਰਤਾ ਵੀ ਆਉਣੀ ਲੱਗ ਪਵੇਗੀ। 1947 ਤੋਂ ਬਾਅਦ ਭਾਰਤ ਵਿੱਚ ਲੋਕਤੰਤਰੀ ਰਾਜ ਸ਼ੁਰੂ ਹੋਇਆ। ਗੁਲਾਮੀ ਤੋਂ ਬਾਅਦ ਇੱਕ ਤਰ੍ਹਾਂ ਨਾਲ ਖੁੱਲ੍ਹੀ ਆਜ਼ਾਦੀ ਮਿਲਣ ਨਾਲ ਲੋਕ ਆਪ ਮੁਹਾਰੇ ਹੋ ਗਏ। ਭ੍ਰਿਸ਼ਟਾਚਾਰੀ ਅੱਗੇ ਆਉਣ ਲੱਗ ਪਏ, ਕਿਉਂਕਿ ਕਾਨੂੰਨ ਲਚਕਦਾਰ ਸੀ ਤੇ ਸਜ਼ਾਵਾਂ ਘੱਟ ਸੀ ਤੇ ਰਿਸ਼ਵਤ ਦਾ ਬੋਲਬਾਲਾ ਹੋ ਗਿਆ। ਇਸ ਤਰ੍ਹਾਂ ਕੰਮ ਇਹ ਵੱਧਦਾ ਗਿਆ। ਸਿਆਸਤ ਵਿੱਚ ਅਮੀਰਾਂ ਦੇ ਨਾਲ ਨਾਲ ਗੁੰਡੇ ਵੀ ਆ ਗਏ। ਸਹਿਜੇ ਸਹਿਜੇ ਅਮੀਰ ਅਮੀਰ ਹੁੰਦਾ ਗਿਆ, ਗਰੀਬ ਗਰੀਬ ਹੋਣ ਲੱਗ ਪਏ। ਰਾਜਸੀ ਲੋਕਾਂ ਵਿੱਚ ਹੰਕਾਰ ਵਧਣ ਦੀ ਸ਼ੁਰੂਆਤ ਹੋ ਗਈ। ਇਸੇ ਤਰ੍ਹਾਂ ਫਿਰ ਇਲੈਕਟ੍ਰੋਨਿਕ ਯੁੱਗ ਆ ਗਿਆ। ਇਹ ਯੁੱਗ ਬੜਾ ਵਧਣ ਫੁੱਲਣ ਲੱਗ ਪਿਆ। ਲੋਕਾਂ ਦੀ EMI ਦੀ ਸਹੂਲਤ ਕਰਕੇ ਸੁੱਖ ਪ੍ਰਾਪਤ ਕਰਨ ਲਈ ਦੌੜ ਲੱਗ ਗਈ। ਫਿਰ ਇਨਫੋਰਮੇਸ਼ਨ ਟੈਕਨੋਲੋਜੀ ਯੁੱਗ ਆ ਗਿਆ। ਚੀਜ਼ਾਂ ਬਦਲਣ ਲੱਗੀਆਂ, ਸਰਕਾਰੇ ਦਰਬਾਰੇ ਤੇ ਆਮ ਲੋਕਾਂ ਵਿੱਚ ਵੀ। ਇਸ ਤਰ੍ਹਾਂ ਦੇ ਹਾਲਾਤ ਸਾਰੀ ਦੁਨੀਆ ਵਿੱਚ ਬਣ ਰਹੇ ਸਨ, ਪਰ ਭਾਰਤ ਵਿੱਚ ਇਹ ਦੌੜ ਦਿਨ ਬ ਦਿਨ, ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਲੋਕਾਂ ਵਿੱਚ ਲੋਭ ਜਾਂ ਲੋੜਾਂ ਪੂਰੀਆਂ ਕਰਨ ਲਈ ਕੁਰੱਪਸ਼ਨ ਵੱਧ ਗਈ ਤੇ ਕੁਰੱਪਸ਼ਨ ਦਾ ਬੋਲਬਾਲਾ ਸਿਆਸੀ ਲੋਕਾਂ ਵਿੱਚ ਵੀ ਵੱਡਾ ਹੋ ਗਿਆ ਹੈ। ਤੇ ਹੰਕਾਰ ਸਿਰ ਚੜ੍ਹ ਕੇ ਬੋਲਣ ਲੱਗ ਪਿਆ।
ਲੋਕ ਅੰਦਰੋਂ ਸੁਖੀ ਨਹੀਂ ਰਹੇ। ਉਹਨਾਂ ਦੇ ਦੁੱਖ, ਚਿੰਤਾ, ਫਿਕਰ ਇਹ ਬਹੁਤ ਵੱਧ ਗਏ ਹਨ। ਨੈਤਿਕਤਾ ਤੋਂ ਅਨੈਤਿਕਤਾ ਵਿੱਚ ਤੇਜ਼ੀ ਨਾਲ ਵਾਧਾ ਹੋਈ ਜਾ ਰਿਹਾ ਹੈ। ਇੰਜ ਲੱਗਦਾ ਹੈ ਕਿ ਕੋਈ ਵੀ ਸੁਖੀ ਨਹੀਂ ਹੈ। ਨਹੀਂ, ਅਜਿਹੀ ਗੱਲ ਵੀ ਨਹੀਂ ਹੈ ਕਿ ਕੋਈ ਵੀ ਸੁਖੀ ਨਹੀਂ ਹੈ, ਪਰ ਇਹ ਕਹਿ ਸਕਦੇ ਹਾਂ ਸੁਖੀ ਲੋਕਾਂ ਦੀ ਅੱਜ ਕੱਲ੍ਹ 50 ਸਾਲ ਪਹਿਲੇ ਵਾਲੇ ਲੋਕਾਂ ਤੋਂ ਗਿਣਤੀ ਕਾਫੀ ਘੱਟ ਹੈ। ਸੁਖੀ ਉਸ ਨੂੰ ਕਹਿੰਦੇ ਹਨ ਜਿਹੜਾ ਘੱਟ ਤੋਂ ਘੱਟ ਚਿੰਤਿਤ ਹੋਵੇ, ਉਸ ਨੂੰ ਰਾਤ ਨੂੰ ਨੀਂਦ ਚੰਗੀ ਆਉਂਦੀ ਹੋਵੇ। ਇਹੋ ਜਿਹੇ ਲੋਕਾਂ ਦੀ ਗਿਣਤੀ ਹੁਣ ਬਹੁਤ ਥੋੜ੍ਹੀ ਹੋ ਗਈ ਹੈ। ਗਰੀਬ ਗਰੀਬ ਹੁੰਦਾ ਜਾ ਰਿਹਾ ਹੈ ਤੇ ਅਮੀਰ ਅਮੀਰ ਹੁੰਦਾ ਜਾ ਰਿਹਾ ਹੈ। ਅਮੀਰ ਦਾ ਹੰਕਾਰ ਤੇ ਲੋਭ ਦੋਨੋਂ ਹੀ ਵੱਧ ਰਹੇ ਹਨ ਤੇ ਇਹ ਰੁਝਾਨ ਸਿਆਸੀ ਲੋਕਾਂ ਵਿੱਚ ਬਹੁਤ ਜ਼ਿਆਦਾ ਹੋ ਗਿਆ ਹੈ। ਹੰਕਾਰ ਨਾਲ ਗੜੁੱਚ ਹੋ ਗਏ ਹਨ। ਆਮ ਆਦਮੀ ਦੀ ਜ਼ਿੰਦਗੀ ਜਿਹੜੀ ਹੈ ਉਹ ਕਠਿਨਾਈਆਂ ਨਾਲ ਭਰੀ ਪਈ ਹੈ। ਲੋਕ ਬਹੁਤ ਮਿਹਨਤ ਕਰ ਰਹੇ ਹਨ ਤੇ ਉਸ ਦੇ ਮੁਕਾਬਲੇ ਉਨੀ ਪ੍ਰਾਪਤੀ ਨਹੀਂ ਹੋ ਰਹੀ ਆਮ ਮਨੁੱਖ ਨੂੰ। ਇਸ ਹਾਲਾਤ ਵਿੱਚ ਰੱਬ ਜੀ ਕੀ ਕਰਨਗੇ? ਸਾਡੀ ਬੇਨਤੀ ਨੂੰ ਕਿਵੇਂ ਪ੍ਰਵਾਨ ਕਰਨਗੇ? ਜਗਤ ਜਿਹੜਾ ਹੰਕਾਰ ਤੇ ਲੋਭ ਦੀ ਅੱਗ ਵਿੱਚ ਸੜ ਰਿਹਾ ਹੈ, ਉਸ ਨੂੰ ਕਿਵੇਂ ਠੰਡਾ ਕਰਨਗੇ? ਵਾਹਿਗੁਰੂ ਜੀ, ਰੱਬ ਜੀ ਸਰਬ ਵਿਆਪਕ ਹਨ, ਸਰਬ ਸ਼ਕਤੀਮਾਨ ਹਨ। ਈਸ਼ਵਰ ਸਭ ਮਨੁੱਖਾਂ ਦੇ ਅੰਦਰ ਹੈ, ਹੰਕਾਰੀਆਂ ਤੇ ਲੋਭੀਆਂ ਦੇ ਅੰਦਰ ਵੀ ਹੈ ਤੇ ਆਮ ਮਨੁੱਖਾਂ ਦੇ ਅੰਦਰ ਵੀ ਹੈ। ਜਦੋਂ ਆਮ ਮਨੁੱਖ ਈਸ਼ਵਰ ਕੋਲ ਬਹੁਤਾਤ ਵਿੱਚ ਅਰਦਾਸਾਂ ਕਰਨਗੇ, ਬੇਨਤੀਆਂ ਕਰਨਗੇ, ਤਾਂ ਈਸ਼ਵਰ ਉਹਨਾਂ ਦੀਆਂ ਬੇਨਤੀਆਂ ਜ਼ਰੂਰ ਸੁਣੇਗਾ। ਉਹ ਫਿਰ ਐਸੀ ਵਿੱਧ ਬਣਾਏਗਾ ਹੰਕਾਰੀਆਂ ਦਾ ਹੰਕਾਰ ਤੋੜਨ ਲਈ, ਉਹਨਾਂ ਸਾਹਮਣੇ ਸੱਚਾ ਮਨੁੱਖ ਖੜ੍ਹਾ ਕਰ ਦੇਵੇਗਾ, ਸਾਹਮਣੇ ਵੱਡੀ ਲਕੀਰ ਖਿੱਚ ਦੇਵੇਗਾ। ਜਾਂ ਹੰਕਾਰੀ ਮਨੁੱਖ ਆਪਣੇ ਹੀ ਕੀਤੇ ਹੋਏ ਪਾਪਾਂ ਦੁਆਰਾ ਫਸ ਜਾਣਗੇ। ਜਾਂ ਫਿਰ ਤੀਜਾ ਜਿਹੜਾ ਵਿਕਲਪ ਹੈ ਉਹ ਹੈ ਆਮ ਜਨਤਾ। ਆਮ ਜਨਤਾ ਦੀ ਆਤਮਾ ਨੂੰ ਈਸ਼ਵਰ ਤਾਕਤ ਬਖਸ਼ੇਗਾ ਤੇ ਉਹ ਲੋਕ ਹੰਕਾਰ ਤੇ ਲੋਭੀਆਂ ਖਿਲਾਫ ਉੱਠ ਪੈਣਗੇ। ਇਸ ਤਰ੍ਹਾਂ ਹੁੰਦਾ ਆਇਆ ਹੈ ਤੇ ਕੁਝ ਨਾ ਕੁਝ ਹੁਣ ਵੀ ਹੋਵੇਗਾ।
ਸਾਡਾ ਇਹ ਫਰਜ਼ ਬਣਦਾ ਹੈ ਈਸ਼ਵਰ ਤੱਕ ਕਿ ਅਸੀਂ ਰੋਜ਼ਾਨਾ ਨਾਮ ਸਿਮਰਨ ਕਰੀਏ, ਬਾਣੀ ਪੜ੍ਹੀਏ ਤੇ ਗਰੀਬ ਦੀ ਮਦਦ ਕਰੀਏ ਤੇ ਹਰ ਵੇਲੇ ਮਨ ਵਿੱਚ ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ, ਚੰਗੇ ਯੁੱਗ ਦੀ ਸ਼ੁਰੂਆਤ ਕਰੋ ਜੀ, ਤਾਂ ਕਿ ਲੋਕਾਂ ਦੇ ਹਿਰਦਿਆਂ ਵਿੱਚ ਪਰਿਵਰਤਨ ਆਵੇ, ਸ਼ਾਂਤੀ ਆਵੇ। ਚਿੰਤਾ ਫਿਕਰ ਵਿੱਚ ਪ੍ਰਭੂ ਜੀ ਤੁਹਾਡੀ ਭਗਤੀ ਵੀ ਨਹੀਂ ਹੁੰਦੀ, ਗੁਣ ਨਹੀਂ ਗਾਏ ਜਾਂਦੇ। ਅਸੀਂ ਮਨੁੱਖ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਕੋਈ ਰਸਤਾ ਬਣਾਓ ਕਿ ਜਨਤਾ ਸੁਖੀ ਹੋ ਜਾਵੇ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।